ਅੱਜ ਮੈਂ ਔਰ ਸਾਡੇ ਸਤਿਕਾਰਯੋਗ ਸਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਰਲ ਕੇ ਇਸ ਰੋਡ ਦਾ ਸ਼ੁਭ ਆਰੰਭ ਕੀਤਾ।
ਬਹੁਤ ਖੁਸ਼ੀ ਵਾਲੀ ਗੱਲ ਆ ਕਿ ਬਹਾਦਰ ਕੇ ਰੋਡ ਦਾ ਜਦੋਂ ਲੰਮੇ ਸਮੇਂ ਤੋਂ ਜਿਹੜਾ ਕੰਮ ਰੁਕਿਆ ਹੋਇਆ ਸੀਗਾ, ਅੱਜ ਉਹਦੀ ਸ਼ੁਰੂਆਤ ਕੀਤੀ ਹੈ। ਸਾਡੇ ਨਾਰਥ ਤੇ ਈਸਟ ਹਲਕੇ ਦੇ ਸਾਂਝਾ ਰੋਡ ਆ ਇਹ। ਸ਼੍ਰੀ ਮਦਨ ਲਾਲ ਬੱਗਾ ਜੀ ਐਮਐਲਏ ਸਾਹਿਬ ਤੇ ਸਾਰੇ ਰਲ ਕੇ ਸਾਰੀ ਸੰਗਤ ਨੇ ਔਰ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ, ਜਿਨ੍ਹਾਂ ਦੀ ਦੁਆਵਾਂ ਸਦਕਾ ਅੱਜ ਸਾਨੂੰ ਸੇਵਾ ਮਿਲੀ ਤੇ ਉਹ ਅੱਜ ਉਦਘਾਟਨ ਕੀਤਾ।
ਬਹਾਦਰ ਕੇ ਰੋਡ ਦਾ ਜਿਹੜਾ ਕਾਫੀ ਸਮੇਂ ਤੋਂ ਲੋਕਾਂ ਦੀ ਮੰਗ ਸੀ ਕਿ ਇਸ ਰੋਡ ਨੂੰ ਬਣਾਇਆ ਜਾਏ, ਅੱਜ ਮੈਂ ਔਰ ਸਾਡੇ ਸਤਿਕਾਰਯੋਗ ਸਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਨੇ ਰਲ ਕੇ ਇਸ ਰੋਡ ਦਾ ਸ਼ੁਭ ਆਰੰਭ ਕੀਤਾ। ਜਿੱਥੇ ਮੈਂ ਮੁਬਾਰਕਬਾਦ ਦੇਣੀ ਹੈ, ਉੱਥੇ ਮੈਂ ਆਸ ਕਰਦਾ ਕਿ ਆਪਾਂ ਪੰਜਾਬ ਦੀ ਡਿਵੈਲਪਮੈਂਟ ਵਿੱਚ ਪੰਜਾਬ ਦੇ ਲੋਕਾਂ ਦੀ ਆਸਾਂ ਤੇ ਖਰੇ ਉਤਰਨ ਵਾਸਤੇ ਆਪਾਂ ਰਲ ਮਿਲ ਕੇ ਸਹਿਯੋਗ ਪਾਈਏ, ਕਿਉਂਕਿ ਲੋਕਾਂ ਦੀਆਂ ਆਸਾਂ ਆਮ ਆਦਮੀ ਪਾਰਟੀ ਤੋਂ ਬਹੁਤ ਨੇ। ਅਸੀਂ ਇੱਕ ਇੱਕ ਕਰਕੇ ਆਮ ਆਦਮੀ ਪਾਰਟੀ ਜੋ ਕੀਤੇ ਵਾਅਦੇ ਨੇ ਪੂਰਨ ਕਰਨ ਜਾ ਰਹੇ ਹਾਂ। ਅੱਜ ਅਸੀਂ ਪਹਿਲਾ ਪਾਰਟ ਜਿਹੜਾ ਮੇਰੇ ਔਰ ਗਰੇਵਾਲ ਸਾਹਿਬ ਦਾ ਸਾਂਝੀ ਰੋਡ ਹੈ ਈਸਟ ਔਰ ਨਾਰਥ ਦੀ, ਉਸ ਦੀ ਅੱਜ ਸ਼ੁਰੂਆਤ ਕੀਤੀ ਹੈ, ਕਿਉਂਕਿ ਇਹ ਤਕਰੀਬਨ ਇੱਕ ਕਰੋੜ ਸੱਤ ਲੱਖ ਦੀ ਰੋਡ ਬਣਨੀ ਹੈ, ਜਿਸ ਦੇ ਵਿੱਚ ਸਮੂਹ ਇਲਾਕਾ ਨਿਵਾਸੀਆਂ ਦਾ ਪਿਆਰ ਸਤਿਕਾਰ ਉਹਨਾਂ ਦੀ ਡਿਮਾਂਡ ਤੇ ਅਸੀਂ ਚਾਲੂ ਕੀਤੀ ਹੈ ਔਰ ਆਸ ਕਰਦੇ ਹਾਂ ਕਿ ਆਪਾਂ ਇਸ ਰੋਡ ਨੂੰ ਸੰਭਾਲ ਕੇ ਵੀ ਰੱਖਾਂਗੇ, ਇਸ ਦੀ ਪੈਰਵੀ ਵੀ ਕਰਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਦੋਨੋਂ ਹਲਕਿਆਂ ਦੇ ਵਿੱਚ ਆਪਾਂ ਡਿਵੈਲਪਮੈਂਟ ਦਾ ਰਲ ਮਿਲ ਕੇ ਜੋ ਕੰਮ ਕਰ ਰਹੇ ਹਾਂ, ਕਿਉਂਕਿ ਜੋ ਸੇਵਾ ਤੁਸੀਂ ਅੱਜ ਤੋਂ ਛੇ ਮਹੀਨੇ ਪਹਿਲਾਂ ਲੋਕਾਂ ਨੇ ਸਾਨੂੰ ਦਿੱਤੀ ਸੀਗੀ, ਅਸੀਂ ਬਾਖੂਬੀ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਲੋਕਾਂ ਦਾ ਆਸ਼ੀਰਵਾਦ ਲੈ ਰਹੇ ਹਾਂ। ਅੱਜ ਆਸ ਹੈ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀਆਂ ਜੋ ਲੋਕਾਂ ਨੇ ਉਹਨਾਂ ਦੀ ਆਸ਼ਾ ਰੱਖੀਆਂ ਨੇ ਔਰ ਸਭ ਤੋਂ ਸਾਰੇ ਸਾਡੇ ਪੰਜਾਬ ਦੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਤੇ ਲੋਕਾਂ ਨੇ ਆਸਾਂ ਰੱਖੀਆਂ ਨੇ, ਅੱਜ ਉਸ ਦੀ ਲੜੀ ਵਜੋਂ ਅਸੀਂ ਇਹ ਸ਼ੁਭ ਆਰੰਭ ਕੀਤਾ ਔਰ ਆਉਣ ਵਾਲੇ ਟਾਈਮ 'ਚ ਇਸ ਤਰ੍ਹਾਂ ਪੰਜਾਬ ਦੀ ਔਰ ਖਾਸ ਤੌਰ ਤੇ ਸਾਡੇ ਦੋਨੋਂ ਹਲਕੇ ਦੀ ਡਿਵੈਲਪਮੈਂਟ ਹੋਏਗੀ। ਔਰ ਮੈਂ ਗਰੇਵਾਲ ਸਾਹਿਬ ਨੂੰ ਬੇਨਤੀ ਕਰਾਂਗਾ ਤੁਹਾਨੂੰ ਸੰਬੋਧਿਤ ਕਰਨਗੇ।
ਮਾਈਕ ਅੱਗੇ ਲੈ ਜਾਓ ਥੋੜੇ ਅੱਗੇ ਨੂੰ ਆ ਜਾਓ। ਬਸ ਠੀਕ ਹੈ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ?
ਅੱਜ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਬਹਾਦਰ ਕੇ ਰੋਡ ਦਾ ਜਦੋਂ ਲੰਮੇ ਸਮੇਂ ਤੋਂ ਜਿਹੜਾ ਕੰਮ ਰੁਕਿਆ ਹੋਇਆ ਸੀਗਾ, ਅੱਜ ਉਹਦੀ ਸ਼ੁਰੂਆਤ ਕੀਤੀ ਆ। ਸਾਡੇ ਨਾਰਥ ਤੇ ਈਸਟ ਹਲਕੇ ਦੇ ਸਾਂਝਾ ਰੋਡ ਆ ਇਹ। ਸ਼੍ਰੀ ਮਦਨ ਲਾਲ ਬੱਗਾ ਜੀ ਐਮਐਲਏ ਸਾਹਿਬ ਤੇ ਸਾਰੇ ਰਲ ਕੇ ਸਾਰੀ ਸੰਗਤ ਨੇ ਔਰ ਜਿਨ੍ਹਾਂ ਦੇ ਆਸ਼ੀਰਵਾਦ ਸਦਕਾ, ਜਿਨ੍ਹਾਂ ਦੀ ਦੁਆਵਾਂ ਸਦਕਾ ਅੱਜ ਸਾਨੂੰ ਸੇਵਾ ਮਿਲੀ ਤੇ ਉਹ ਅੱਜ ਉਦਘਾਟਨ ਕੀਤਾ ਤੇ ਸ਼ੁਰੂਆਤ ਕੀਤੀ ਆ, ਕਿਉਂਕਿ ਲੰਮੇ ਸਮੇਂ ਤੋਂ ਬਹਾਦਰ ਕੇ ਰੋਡ ਦਾ ਏਰੀਆ ਬਹੁਤ ਬੁਰਾ ਹਾਲ ਸੀ। ਇੱਧਰ ਸਾਰੀ ਇੰਡਸਟਰੀ ਆ ਤੇ ਰਿਹਾਇਸ਼ਾਂ ਨੇ ਤੇ ਸਾਰਿਆਂ ਦਾ ਮਤਲਬ ਕਿ ਮੰਗ ਸੀਗੀ ਵੀ ਇਹਨੂੰ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਵੇ, ਔਰ ਪਿੱਛੇ ਬਰਸਾਤੀ ਮੌਸਮ ਕਰਕੇ ਡਿਲੇ ਹੋ ਗਿਆ ਸੀਗਾ ਤੇ ਹੁਣ ਇਹਦੀ ਸ਼ੁਰੂਆਤ ਹੋਈ ਆ। ਔਰ ਆਮ ਆਦਮੀ ਪਾਰਟੀ ਦੀ ਜਿਹੜੀ ਮਿਸ਼ਨ ਆ, ਆਮ ਆਦਮੀ ਪਾਰਟੀ ਦੀ ਸੋਚ ਹੈ ਵੀ ਹਰ ਇੱਕ ਨੂੰ ਮਤਲਬ ਕਿ ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ ਤੇ ਪੰਜਾਬ ਦੀ ਤਰੱਕੀ ਲਈ ਹਰ ਕੰਮ ਕਰਨਾ, ਚਾਹੇ ਉਹ ਆਮ ਆਦਮੀ ਕਲੀਨਿਕ ਹੋਵੇ, ਚਾਹੇ ਛੇ ਸੌ ਯੂਨਿਟ ਦੀ ਗਰੰਟੀ ਦੀ ਗੱਲ ਕਰ ਲਈਏ, ਚਾਹੇ ਰੋਡਾਂ ਦੀ ਗੱਲ ਕਰ ਲਈਏ। ਔਰ ਇੱਕ ਇੱਕ ਕਰਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਲੱਗੇ ਹੋਏ ਹਾਂ, ਕਿਉਂਕਿ ਪੰਜਾਬ ਵਾਸੀਆਂ ਨੇ ਖਾਸ ਕਰਕੇ ਈਸਟ ਤੇ ਮਤਲਬ ਕਿ ਨਾਰਥ ਤੇ ਸਤਿਕਾਰਯੋਗ ਸੰਗਤਾਂ ਨੇ ਬਹੁਤ ਵੱਡਾ ਆਸ਼ੀਰਵਾਦ ਦਿੱਤਾ, ਵੋਟਾਂ ਦੇ ਰੂਪ 'ਚ ਦੇ ਕੇ ਸਾਨੂੰ ਇਹ ਸੇਵਾ ਲਾਈ ਆ ਤੇ ਉਹਨਾਂ ਦੀ ਸੇਵਾ ਕਰਨਾ ਸਾਡਾ ਮਤਲਬ ਕਿ ਮੁੱਖ ਨਿਸ਼ਾਨਾ ਤੇ ਉਹਨਾਂ ਦੀ ਮਤਲਬ ਕਿ ਡਿਊਟੀ ਨਿਭਾਉਣੀ ਸਾਡਾ ਮਿਸ਼ਨ ਹੈ।
ਭੋਲਾ ਜੀ, ਕਿੰਨਾ ਕਿੰਨਾ ਲੰਬਾ ਕਿੰਨਾ ਲੰਬਾ ਰੂਟ ਹੈਗਾ ਵਾ ਔਰ ਕੀ ਕੰਸੈਪਟ ਹੈ, ਕਿੰਨੀ ਚਿਰ 'ਚ ਕਲੀਅਰ ਕੀਤਾ ਜਾਵੇ?
ਇਹ ਇਹ ਕਾਰਪੋਰੇਸ਼ਨ ਦੀ ਹੱਦ ਤੱਕ ਆਪਣੇ ਜੀਟੀ ਰੋਡ, ਦਿੱਲੀ ਰੋਡ ਤੋਂ ਲੈ ਕੇ ਕਾਰਪੋਰੇਸ਼ਨ ਦੀ ਹੱਦ ਤੱਕ ਬਹਾਦਰ ਕੇ ਰੋਡ ਸ਼ੁਰੂ ਮਤਲਬ ਕਿ ਇਹ ਬਣਨੀ ਆ। ਇੱਕ ਕਰੋੜ ਸੱਤ ਲੱਖ ਦਾ ਕੰਮ ਆ ਤੇ ਵਧੀਆ ਢੰਗ ਨਾਲ ਰੋਡ ਬਣਾ ਕੇ, ਕਿਉਂਕਿ ਅੱਗੇ ਰੋਡਾਂ ਜਿਹੜੀਆਂ ਬਣਦੀਆਂ ਆਈਆਂ ਨੇ, ਜੋ ਹਾਲਾਤ ਹੁੰਦੇ ਆਏ ਨੇ, ਜੋ ਕਰਪਸ਼ਨ ਹੁੰਦੀ ਆਈ ਆ, ਉਹ ਕਰਪਸ਼ਨ ਨਹੀਂ ਹੋਊਗੀ ਔਰ ਕਿਸੇ ਮਤਲਬ ਕਿ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਹੋਊਗਾ। ਵਧੀਆ ਢੰਗ ਨਾਲ ਰੋਡ ਬਣਾ ਕੇ ਜਾਂ ਕਿ ਲੰਬੇ ਸਮੇਂ ਵਾਸਤੇ ਚੱਲੇ, ਜੋ ਲੋਕਾਂ ਦੇ ਸਤਿਕਾਰਯੋਗ ਪੰਜਾਬ ਵਾਸੀਆਂ ਦੇ ਟੈਕਸ ਨੇ, ਉਹ ਟੈਕਸਾਂ ਦਾ ਪੂਰਾ ਮੁੱਲ ਮੁੜੇ, ਉਹਨਾਂ ਦੀ ਵਾਪਸੀ ਪੂਰੀ ਸਹੀ ਤਰ੍ਹਾਂ ਹੋਵੇ, ਆਮ ਆਦਮੀ ਪਾਰਟੀ ਦਾ ਮਿਸ਼ਨ ਹੈ।
ਭੋਲਾ ਜੀ, ਰੋਡ ਜਾਲੀਆਂ ਵਗੈਰਾ ਦਾ ਕੰਮ ਕੀਤਾ ਹੋਇਆ? ਕਈ ਵਾਰੀ ਰੋਡ ਇਹ ਕਰਕੇ ਵੀ ਡਿਲੇ ਹੋ ਜਾਂਦੇ ਆ, ਆਪਾਂ ਕਹਿ ਦਿੰਦੇ ਆ।
ਬੇ ਬਿਲਕੁਲ ਬਿਲਕੁਲ ਰੋਡ ਜਾਲੀਆਂ ਦਾ ਵੀ ਕੰਮ ਹੋਇਆ ਹੋਇਆ। ਇਸ ਤੋਂ ਇਲਾਵਾ ਵੀ ਜਿੱਥੇ ਜਿੱਥੇ ਅੱਜ ਲੁਧਿਆਣੇ ਦੀ ਗੱਲ ਕਰਦੇ ਹਾਂ, ਲੁਧਿਆਣੇ ਦੇ ਵਿੱਚ ਰੇਨ ਹਾਰਵੈਸਟਿੰਗ ਦਾ ਮਤਲਬ ਕਿ ਬਰਸਾਤੀ ਪਾਣੀ ਦਾ ਕੋਈ ਪ੍ਰਬੰਧ ਨਹੀਂ ਕੀਤਾ ਗਿਆ, ਜਦ ਕਿ ਉਹਦੇ ਅਲੱਗ ਲਾਈਨਾਂ ਪੈਣੀ ਚਾਹੀਦੀ ਸੀ, ਉਹਦੇ ਵਾਸਤੇ ਵੀ ਅਸੀਂ ਅਲੱਗ ਪ੍ਰਬੰਧ ਕਰ ਰਹੇ ਹਾਂ। ਔਰ ਜਿਹੜਾ ਸੀਵਰੇਜ ਦਾ ਸਿਸਟਮ ਆ, ਉਹਦੇ ਵਾਸਤੇ ਵੀ ਮੈਂ ਦੱਸਣਾ ਚਾਹੁੰਦਾ ਤਿੰਨ ਸੌ ਪੈਂਹਠ ਕਰੋੜ ਦਾ ਆਪਣੇ ਰਾਹੋਂ ਰੋਡ ਤੋਂ ਸ਼ੁਰੂ ਹੋ ਕੇ ਬਾਜਲੇ ਵਿੱਚ ਦੀ, ਇਹਦੇ ਨਾਲ ਨਾਰਥ ਏਰੀਆ, ਈਸਟ ਏਰੀਆ, ਸਾਹਨੇ ਵਾਲਾ ਏਰੀਆ ਸਾਰਾ ਹੀ ਮਿਲ ਕੇ ਹੱਲ ਹੋ ਜਾਊਗਾ। ਤਿੰਨ ਸੌ ਪੈਂਹਠ ਕਰੋੜ ਦਾ ਉਹ ਵੀ ਐਸਟੀਮੇਟ ਬਣ ਗਿਆ, ਉਹ ਵੀ ਪ੍ਰੋਜੈਕਟ ਜਲਦੀ ਸ਼ੁਰੂ ਹੋ ਜਾਊਗਾ। ਤਕਰੀਬਨ ਡੇਢ ਸਾਲ ਦੇ ਵਿੱਚ ਬਣ ਕੇ ਜਿਹੜੀ ਇੱਥੇ ਸੀਵਰੇਜ ਦੀ ਸਮੱਸਿਆ, ਉਹਦਾ ਵੀ ਪੱਕੀ ਤਰ੍ਹਾਂ ਹੱਲ ਹੋਊਗਾ, ਉਹ ਵੀ ਹਲਾਲ ਕਰ ਰਹੇ ਹਾਂ। ਤੇ ਇੱਕ ਇੱਕ ਕਰਕੇ ਤੇ ਪੰਜਾਬ ਦੇ ਵਿੱਚ ਚਾਹੇ ਹਲਕਾ ਈਸਟ ਆ ਚਾਹੇ ਨਾਰਥ ਆ, ਅਸੀਂ ਇਕੱਠੇ ਹੋ ਕੇ ਸਾਰੇ ਜਿੰਨੇ ਲੁਧਿਆਣੇ ਦੇ ਐਮਐਲਏ ਨੇ, ਸਾਡਾ ਇੱਕੋ ਹੀ ਮਿਸ਼ਨ ਆ ਵੀ ਲੁਧਿਆਣੇ ਨੂੰ ਸੁੰਦਰ ਬਣਾਉਣਾ, ਆਪਣੇ ਆਪਣੇ ਹਲਕੇ ਨੂੰ ਸੁੰਦਰ ਬਣਾਉਣਾ ਤੇ ਆਪਣੇ ਹਲਕੇ ਦੀ ਹਰ ਡਿਵੈਲਪਮੈਂਟ ਕਰਨੀ ਹੈ, ਚਾਹੇ ਉਹ ਫ੍ਰੀ ਦਵਾਈ ਦੀ ਗੱਲ ਕਰ ਲਈਏ, ਫ੍ਰੀ ਪੜ੍ਹਾਈ ਦੀ ਗੱਲ ਕਰੀਏ, ਰੁਜ਼ਗਾਰ ਦੀ ਗੱਲ ਕਰ।
ਜੇ ਲਾਈਫ ਦੀ ਗੱਲ ਕਰਾਂ, ਸੜਕ ਦੀ ਲਾਈਫ ਕਿੰਨੇ ਸਾਲ ਹੋਏਗੀ? ਦੁਬਾਰੇ ਕੋਈ ਰਿਪੇਅਰ ਦਾ, ਮੇਨਟੇਨੈਂਸ ਦਾ ਕੋਈ ਚੱਕਰ?
ਬਿਲਕੁਲ ਇਹ ਇਹ ਤਿੰਨ ਸਾਲ, ਘੱਟੋ ਘੱਟ ਤਿੰਨ ਸਾਲ ਹੈ। ਵੈਸੇ ਜਿੱਥੇ ਆਪਾਂ ਕੁਆਲਿਟੀ ਸਹੀ ਵਰਤ ਲੈਂਦੇ ਹਾਂ, ਉਹ ਘੱਟੋ ਘੱਟ ਪੰਜ ਸਾਲ ਚੱਲਦੀ ਆ। ਇਹ ਰੋਡ ਜ਼ਰੂਰ ਪੰਜ ਸਾਲ ਚੱਲੂਗੀ, ਕਿਉਂਕਿ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਊਗਾ।
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।
ਅਸੀਂ ਅੱਜ ਪਹੁੰਚੇ ਸੀਗੇ ਬਹਾਦਰ ਕੇ ਰੋਡ, ਜਿੱਥੇ ਕਿ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਤੇ ਅ, ਮਦਨ ਲਾਲ ਬੱਗਾ ਜੀ ਵੱਲੋਂ ਉਦਘਾਟਨ ਕੀਤਾ ਗਿਆ। ਤੁਸੀਂ ਦੇਖਦੇ ਰਹੋ APN ਨਿਊਜ਼, ਮੈਂ ਤੁਸ਼ਾਰ ਕਪੂਰ, ਕੈਮਰਾ ਪਰਸਨ ਸਮਾਈਲ ਦੇ ਨਾਲ।